ਕੰਗਨਾ ਰਣੌਤ ਦੇ ਵੱਲੋਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਇਹ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਮੁੜ ਤੋਂ ਲਾਗੂ ਹੋਣੇ ਚਾਹੀਦੇ ਨੇ, ਇਸ ਦੇ ਨਾਲ ਕਿਸਾਨਾਂ ਦੀ ਤਰੱਕੀ ਜਿਹੜੀ ਹੋਏਗੀ। ਸੋ ਇਸ ਦੇ ਉੱਤੇ ਲਗਾਤਾਰ ਸਭ ਦੇ ਕਿਸਾਨਾਂ ਦੇ ਤੇ ਹੋਰ ਵੀ ਲੀਡਰ ਜਿਹੜੇ ਨੇ ਉਹਨਾਂ ਦੇ ਬਿਆਨ ਜਿਹੜੇ ਸਾਹਮਣੇ ਆ ਰਹੇ ਨੇ ਤੇ ਇਸ ਤੇ ਪ੍ਰਤੀਕਿਰਿਆ ਅਸੀਂ ਲੈਣਾ ਚਾਹਾਂਗੇ। ਸਾਡੇ ਨਾਲ ਫੋਨ ਕਾਲ ਤੇ ਜੁੜੇ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰੀ। ਡੱਲੇਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਕਰਨਾ ਚਾਹਾਂਗੇ ਕਿ ਅੱਜ ਕੰਗਨਾ ਰਣੌਤ ਦਾ ਬਿਆਨ ਤੁਸੀਂ ਸੁਣ ਲਿਆ ਹੋਵੇਗਾ। ਕੰਗਨਾ ਰਣੌਤ ਦਾ ਕਹਿਣਾ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਨੇ ਮੁੜ ਤੋਂ ਲਾਗੂ ਹੋਣੇ ਚਾਹੀਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੇ ਤਿੰਨ ਕਾਨੂੰਨਾਂ ਨੂੰ ਪੂਰੇ ਦੇਸ਼ ਨੇ ਲੜ ਕੇ ਵਾਪਸ ਕਰਾਏ ਹੋਣ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨੇ ਦੇਸ਼ ਤੋਂ ਮਾਫੀ ਮੰਗ ਕੇ ਵਾਪਸ ਕੀਤੇ ਹੋਣ, ਤਾਂ ਉਹਦੇ 'ਚ ਕੋਈ ਭੁਲੇਖਾ ਤਾਂ ਰਹਿ ਨਹੀਂ ਜਾਂਦਾਗਾ ਕਿ ਉਹ ਚੰਗੇ ਸੀ ਜਾਂ ਮਾੜੇ ਸੀ।
ਹੂੰ ਹੂੰ ਜੀ।
ਪਰ ਸਵਾਲ ਇਹ ਹੈ ਕਿ ਆਪਾਂ ਨੂੰ ਪਤਾ ਹੈ ਕਿ ਇਸ ਕੰਗਨਾ ਰਣੌਤ ਜੋ ਜਿਹੋ ਜਿਹਾ ਇਹਦਾ ਸੁਭਾਅ ਹੈ, ਜਿਹੋ ਜਿਹੀ ਕੁੜੀ ਹੈ,
ਹੂੰ
ਇਹਨੂੰ ਵਿਵਾਦਤ ਬਿਆਨ ਦੇਣਾ, ਇਹਨੂੰ ਜੇ ਵਿਵਾਦਤ ਬਿਆਨ ਨਾ ਦਿੰਦੀ ਤਾਂ ਇਹ ਚੈਨਲਾਂ ਤੇ, ਇਹ ਅਖਬਾਰਾਂ 'ਚ ਕਿਉਂ ਆਉਂਦੀ?
ਹੂੰ
ਸ਼ੁਰੂ ਤੋਂ ਹੀ ਇਹਦੇ ਵਿਵਾਦ ਰਹੇ ਨੇ। ਕਦੇ ਕਿਸੇ ਐਕਟਰ ਨਾਲ ਵਿਵਾਦ ਹੈ, ਕਿਸੇ ਕਦੇ ਕਿਸੇ ਡਾਇਰੈਕਟਰ ਨਾਲ ਵਿਵਾਦ ਹੈ, ਕਦੇ ਕਿਸੇ ਪ੍ਰੋਡਿਊਸਰ ਨਾਲ ਵਿਵਾਦ ਹੈ, ਔਰ ਇਹਦੇ ਵਿਵਾਦ ਹੀ ਚੱਲਦੇ ਰਹੇ ਨੇ।
ਜੀ।
ਇਹਨੂੰ ਇਹ ਲੱਗਦਾ ਹੈ ਕਿ ਮੈਂ ਵਿਵਾਦਾਂ 'ਚ ਰਹਿੰਦਿਆਂ ਹੋਇਆਂ ਫਿਲਮ ਤਾਂ ਭਾਵੇਂ ਮੇਰੀ ਕੋਈ ਚੱਲੀ ਜਾਂ ਨਾ ਚੱਲੀ, ਲੇਕਿਨ ਮੈਂ ਇੱਕ ਨਾਂ ਲੈ ਬਣ ਬਣ ਗਿਆ ਮੇਰਾ, ਲੋਕ ਮੈਨੂੰ ਜਾਣਨ ਲੱਗ ਗਏ।
ਹੂੰ ਹੂੰ
ਨਾ ਭਾਵੇਂ ਚੰਗਿਆਂ 'ਚ ਬਣੇ ਤੇ ਭਾਵੇਂ ਮਾੜਿਆਂ 'ਚ ਬਣੇ, ਲੋਕ ਜਾਣਨ ਲੱਗ ਗਏ।
ਹੂੰ
ਸੋ ਉਹ ਸੁਰਖੀਆਂ ਬਟੋਰਨ ਦਾ ਇੱਕ ਲਾਲਚ ਹੈ ਜਿਹੜਾ ਇਹ ਕੁੜੀ ਦੇ ਅੰਦਰ, ਉਹ ਇਹਨੂੰ ਇਹੋ ਜਿਹੇ ਊਟ ਪਟਾਂਗ ਬਿਆਨ ਦੇਣ ਲਈ ਮਜਬੂਰ ਕਰਦਾ ਹੈ।
ਜੀ।
ਔਰ ਲਗਾਤਾਰ ਰੋਜ਼ ਕੋਈ ਨਾ ਕੋਈ ਬਿਆਨ ਦਿੰਦੀ ਹੈ ਪੁੱਠੇ ਸਿੱਧੇ, ਤੇ ਰੋਜ਼ ਹੀ ਲੋਕਾਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਸੁਣਦੀ ਹੈ।
ਹੂੰ ਹੂੰ
ਈਵਨ ਕਿ ਭਾਜਪਾ ਜਿਹਦੇ ਇਹ ਵਿੱਚ ਹੈ, ਜਿਹਦੀ ਆਈਡੀਓਲੋਜੀ ਤੇ ਇਹ ਬਿਆਨ ਦਿੰਦੀ ਹੈ, ਉਹ ਵੀ ਇਹਦੇ ਤੋਂ ਪੱਲਾ ਝਾੜ ਜਾਂਦੀ ਹੈ ਕਿ ਇਹ ਗਲਤ ਬਿਆਨ ਦੇ ਰਹੀ ਹੈ, ਇਹਦੇ ਤੇ ਇਹਦੇ ਤੇ ਰੋਕ ਲਾਓ, ਇਹ ਗਲਤ ਬਿਆਨਬਾਜ਼ੀ ਕਿਉਂ ਕਰਦੀ ਹੈ।
ਹੂੰ ਹੂੰ
ਤੋਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਲੜਕੀ ਦੀ ਜਿਹੜੀ ਜਿਹੜੀ ਪਾਰਟੀ ਚ ਹੈ, ਜਦੋਂ ਪਾਰਟੀ ਵੀ ਇਹਦੇ ਤੋਂ ਪੱਲਾ ਝਾੜਦੀ ਹੈ ਤਾਂ ਫਿਰ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਇਹਨੂੰ ਸਿਰਫ ਫੇਮ ਲੈਣ ਦਾ, ਲੋਕਾਂ ਦੇ ਵਿੱਚ ਚਰਚਾ ਚ ਆਉਣ ਦਾ, ਅਖਬਾਰਾਂ ਤੇ ਆਉਣ ਦਾ, ਚੈਨਲਾਂ ਤੇ ਆਉਣ ਦਾ ਇੱਕ ਜਿਹੜਾ ਇਹਦੇ ਅੰਦਰ ਭਾਵਨਾ ਹੈ, ਉਸ ਜ਼ਰੀਏ ਨਾਲ ਇਹ ਆਉਂਦੀ ਆ।
ਜੀ ਹੂੰ
ਹੋਰ ਇਸ ਤੋਂ ਬਾਅਦ ਮੈਨੂੰ ਇਹਦੇ ਬਿਆਨ ਦੇ ਵਿੱਚ ਕੋਈ ਦਮ ਨਹੀਂ ਲੱਗਦਾ।
ਡੱਲੇਵਾਲ ਸਾਹਿਬ, ਲਗਾਤਾਰ ਅਸੀਂ ਦੇਖਦੇ ਹਾਂ ਕਿ ਪਹਿਲਾਂ ਕਿਸਾਨੀ ਅੰਦੋਲਨ ਦੇ ਉੱਤੇ ਬਿਆਨ ਇਸ ਦੇ ਵੱਲੋਂ ਲਗਾਤਾਰ ਦਿੱਤੇ ਜਾਂਦੇ ਆ ਤੇ ਹੁਣ ਇਸ ਤਰੀਕੇ ਦੇ ਨਾਲ ਲਗਾਤਾਰ ਬਿਆਨ ਦੇਣਾ, ਇਹਦੇ ਪਿੱਛੇ ਕਾਰਨ ਇਹੀ ਮੰਨਦੇ ਹੋ ਕਿ ਇਹ ਸੁਰਖੀਆਂ ਦੇ ਵਿੱਚ ਰਹਿਣਾ ਚਾਹੁੰਦੀ ਹੈ?
ਨਹੀਂ, ਇਹਦੇ 'ਚ ਦੋ ਗੱਲਾਂ ਨੇ।
ਹੂੰ
ਜਿੰਨਾ ਚਿਰ ਭਾਜਪਾ ਨੂੰ ਪੋਲੀਟੀਕਲੀ ਨੁਕਸਾਨ ਨਹੀਂ ਹੁੰਦਾ ਦਿਸਿਆ, ਓਨਾ ਚਿਰ ਜਿਹੜੇ ਇਹਨੇ ਬਿਆਨ ਦਿੱਤੇ ਨੇ, ਆਈਡੀਓਲੋਜੀ ਕੀ ਆ ਭਾਜਪਾ ਦੀ, ਆਰਐਸਐਸ ਦੀ, ਉਹ ਆ ਪੋਲਰਾਈਜੇਸ਼ਨ ਦੀ, ਤੇ ਉਹ ਵਿੰਗੇ ਟੇਢੇ ਢੰਗ ਦੇ ਨਾਲ ਇਸ ਲੜਕੀ ਨੇ ਬਿਆਨਬਾਜ਼ੀ ਕਰ ਕਰਕੇ ਉਹ ਪੋਲਰਾਈਜੇਸ਼ਨ ਕਰਨ ਦੇ ਉੱਤੇ ਵਿੱਚ ਪੂਰਾ ਰੋਲ ਅਦਾ ਕੀਤਾ ਹੈ,
ਜੀ, ਹੂੰ ਹੂੰ
ਲੋਕਾਂ ਦੇ ਵਿੱਚ ਵਿਵਾਦ ਖੜੇ ਕਰਵਾਏ ਨੇ, ਜਿਹਦੇ ਤੋਂ ਇਹ ਸਿੱਧ ਹੁੰਦਾ ਹੈ ਕਿ ਉਹ ਜਿਹੜੇ ਬਿਆਨ ਸੀ ਉਹ ਸਾਰੇ ਦੇ ਸਾਰੇ ਬਿਆਨ ਭਾਜਪਾ ਦੇ, ਆਰਐਸਐਸ ਦੇ ਇਸ਼ਾਰਿਆਂ ਤੇ ਦਿੰਦੀ ਰਹੀ ਹੈ, ਬੋਲਦੀ ਰਹੀ ਹੈ।
ਜੀ।
ਹਾਂ, ਜਦੋਂ ਉਹਨਾਂ ਨੂੰ ਡੈਮੇਜ ਹੋਣ ਦਾ ਖਤਰਾ ਆਇਆ, ਉਹਨਾਂ ਨੇ ਇਹ ਤੋਂ ਪਹਿਲਾਂ ਝਾੜਨਾ ਸ਼ੁਰੂ ਕਰ ਲਿਆ।
ਹੂੰ
ਔਰ ਕੱਲਾ ਇਹ ਨਹੀਂ ਹੈ, ਇਹਦਾ ਇਹਦਾ ਜਿਹੜਾ ਸ਼ੁਰੂਆਤੀ ਲਾਈਫ ਦਾ ਸਟਾਰਟਿੰਗ ਹੈ, ਉਹ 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 ਲਗਾਤਾਰ ਡਾਇਰੈਕਟਰਾਂ, ਐਕਟਰਾਂ ਨਾਲ ਹੋਰਨਾਂ ਥਾਵਾਂ ਦੇ ਉੱਤੇ ਵਿਵਾਦਿਤ ਰਹਿ ਕੇ ਹੀ ਇਹਨੇ ਮਤਲਬ ਆਪਦਾ ਮਾੜਾ ਮੋਟਾ ਜਿਹੜਾ ਲੋਕਾਂ ਦੇ ਵਿੱਚ ਪਹਿਚਾਣ ਬਣਾਈ ਹੈ, ਉਹ ਉਹ ਇਹਦਾ ਇੱਕ ਉਹ ਉਹ ਵੀ ਇੱਕ ਵੱਡਾ ਕਾਰਨ ਸੀ, ਤੇ ਨਾਲ ਮਤਲਬ ਜਿਹੜੀ ਪਾਰਟੀ ਨੂੰ ਇਹਨੇ ਅਡਾਪਟ ਕੀਤਾ ਹੈ ਉਸ ਪਾਰਟੀ ਦੀ ਆਈਡੀਓਲੋਜੀ ਵੀ ਹੈ।
ਹੂੰ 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 ਜੀ। ਡੱਲੇਵਾਲ ਸਾਹਿਬ, ਸਿੱਧੇ ਤੌਰ ਤੇ ਕਹਿ ਰਹੀ ਹੈ ਕੰਗਨਾ ਰਣੌਤ ਕਿ ਜੇ ਤਿੰਨ ਖੇਤੀ ਕਾਨੂੰਨ ਵਾਪਸ ਆਉਂਦੇ ਨੇ ਕਿਸਾਨਾਂ ਦੀ, ਕਹਿੰਦੀ ਇਸ ਦੇ ਨਾਲ ਤਰੱਕੀ ਹੋਏਗੀ।
ਮੈਂ ਮੈਂ ਫੇਰ ਉਹ ਬੇਨਤੀ ਕਰਦਾ ਕਿ ਲਿਆਉਣ ਵਾਲੇ ਸੀ ਜਿਹੜੇ, ਉਹ ਤਾਂ ਮਾਫੀ ਮੰਗ ਗਏ।
ਜੀ, ਹੂੰ
ਇਹਨੂੰ ਨਾ ਖੇਤੀਬਾੜੀ ਬਾਰੇ ਪਤਾ ਹੈ, ਨਾ ਕਿਸਾਨੀ ਬਾਰੇ ਪਤਾ ਹੈ।
ਹੂੰ ਹੂੰ
ਇਹ ਇੱਕ ਫਿਲਮੀ ਕਲਾਕਾਰ ਰਹੀ ਹੈ ਕੁੜੀ, ਤਾਂ ਇਹ ਖੇਤੀ ਦੇ ਬਾ ਉੱਤੇ ਟਿੱਪਣੀ ਕਰਨ ਦਾ ਇਹਨੂੰ ਕੀ ਰਾਈਟ ਹੈ, ਕੀ ਪਤਾ ਹੈ ਖੇਤੀ ਕੀ ਹੁੰਦੀ ਹੈ ਤੇ ਕਿਵੇਂ ਹੁੰਦੀ ਹੈ।
ਹੂੰ ਬਿਲਕੁਲ।
ਜੀ।
ਡੱਲੇਵਾਲ ਸਾਹਿਬ, ਇੱਥੇ ਗੱਲ ਕੀਤੀ ਜਾਏ ਜਿਸ ਤਰੀਕੇ ਦੇ ਨਾਲ ਪੱਲਾ ਝਾੜਿਆ ਜਾਂਦਾ ਭਾਜਪਾ ਦੇ ਵੱਲੋਂ, ਲੇਕਿਨ ਇਸ ਦੇ ਵੱਲੋਂ ਫਿਰ ਤੋਂ ਦੁਬਾਰਾ ਬਿਆਨ ਦਿੱਤੇ ਜਾਂਦੇ ਨੇ, ਇਸ ਤੇ ਤੁਸੀਂ ਭਾਜਪਾ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਫੇਰ ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਭਾਜਪਾ ਨੂੰ ਉਹ ਉਹ ਕੁਝ ਨਹੀਂ ਕਰੇਗੀ, ਕਿਉਂਕਿ ਜਿਹੜੇ ਇਹ ਬਿਆਨ ਦਿੰਦੀ ਹੈ ਉਹ ਬਿਆਨ ਭਾਜਪਾ ਨੂੰ ਰਾਸ ਆਉਂਦੇ ਆ।
ਹੂੰ
ਭਾਜਪਾ ਦਾ ਲਗਾਤਾਰ ਜਿਹੜਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਜਿਹੜਾ ਉਹਦਾ ਟਰੈਕ ਚੈੱਕ ਕਰਦੇ ਹੋ ਪਿਛਲਾ ਸਾਰਾ, ਤਾਂ ਉਹਦੇ ਤੋਂ ਪਤਾ ਲੱਗਦਾ ਹੈ ਕਿ ਉਹ ਲੋਕਾਂ ਦੇ ਵਿੱਚ ਧਰੁਵੀਕਰਨ ਦੀ ਰਾਜਨੀਤੀ ਦੇ ਉੱਤੇ ਉਹਨਾਂ ਦਾ ਸਿੰਘਾਸਨ ਟਿਕਿਆ ਹੋਇਆ ਹੈ ਤੇ ਉਹ ਉਹਦੇ ਚੋਂ ਉਹਨਾਂ ਨੇ ਕਾਫੀ ਕੁਝ ਖੱਟਿਆ ਹੈ, ਤੇ ਇਸ ਕਰਕੇ ਉਹੀ ਧਰੁਵੀਕਰਨ ਦੀ ਰਾਜਨੀਤੀ, ਪੋਲਰਾਈਜੇਸ਼ਨ ਦੀ ਰਾਜਨੀਤੀ ਉਹ ਕਰਦੀ ਹੈ।
ਹੂੰ ਜੀ, ਹੂੰ
ਔਰ ਉਹਨਾਂ ਨੇ ਕੁਝ ਨਹੀਂ ਕਰਨਾ ਇਹਦੇ ਤੇ, ਇਹਨੂੰ ਇਹ ਉਹਨਾਂ ਦੀ ਥਾਪੀ ਨਾਲ ਹੀ ਸਾਰਾ ਕੁਝ ਕਰ ਰਹੀ ਹੈ, ਉਹਨਾਂ ਦੇ ਇਸ਼ਾਰਿਆਂ ਤੇ ਕਰ ਰਹੀ ਹੈ। ਲੇਕਿਨ ਇਹ ਜ਼ਰੂਰ ਆ ਮੈਂ ਕਹੂੰਗਾ ਕਿ ਕਿਸੇ ਪਾਰਟੀ ਦੇ ਪ੍ਰਧਾਨ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜੇ ਜਦੋਂ ਇਹ ਕਹਿੰਦੇ ਨੇ ਕਿ ਦੇਸ਼ ਦੀ ਏਕਤਾ, ਅਖੰਡਤਾ, ਉੱਥੇ ਜੇ ਗੱਲ ਕਰਦੇ ਤਾਂ ਉੱਥੇ ਫਿਰ ਤੁਰੰਤ ਇਸ ਲੜਕੀ ਦੇ ਬਿਆਨਾਂ ਬਿਆਨਬਾਜ਼ੀ ਦੇ ਉੱਤੇ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਜੀ, ਸ਼ੁਕਰੀਆ ਡੱਲੇਵਾਲ ਸਾਹਿਬ ਗੱਲਬਾਤ ਕਰਨ ਦੇ ਲਈ।
ਜੀ, ਸ਼ੁਕਰੀਆ ਜੀ।